ਕਹਿੰਦੇ ਆਰਐਸਐਸ ਦਾ ਬੰਦਾ ਗਾ।
ਨਹੀਂ ਜੀ ਨਹੀਂ, ਕੋਈ ਆਰਐਸਐਸ ਨਹੀਂ, ਇਹ ਸਾਰੇ ਦੇ ਉੱਤੇ ਰਲੇ ਹੋਏ ਆ।
ਵਿਰਸਾ ਸਿੰਘ ਵਲਟੋਹਾ ਤਾਂ ਕਤੀੜ ਦੱਸ ਰਹੇ ਆ, ਉਹਨਾਂ ਦਾ ਬਿਆਨ ਆਇਆ, ਕਹਿੰਦੇ ਜਿਹੜੀ ਅੰਮ੍ਰਿਤਪਾਲ ਦੇ ਨਾਲ ਤੁਰੀ ਫਿਰਦੀ ਇਹਨਾਂ ਦੇ ਨਾਲ, ਕਹਿੰਦੇ ਉਹ ਤਾਂ ਕਤੀੜ ਆ ਸਾਰੀ।
ਨਹੀਂ ਨਹੀਂ, ਵਿਰਸਾ ਸਿੰਘ ਜੀ ਹੁਣੀ ਦੱਸ ਰਹੇ ਆ, ਮੈਂ ਸਮਝਦਾ ਗੱਲ, ਕਤੀੜ ਦੱਸ ਰਹੇ ਆ, ਕਤੀੜ। ਤੇ ਪਹਿਲੋਂ ਜਦੋਂ ਉਹਨਾਂ ਦੇ ਪਿਤਾ ਦੇ ਉਹਦੇ ਮਾਤਾ ਦੇ ਹੱਕ 'ਚ ਜਾ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਵਿਰਸਾ ਜੀ ਹੁਣੀ ਬੈਠੇ ਸੀ, ਉਦੋਂ ਨਾ ਕਤੀੜ ਸੀ ਉਹਨਾਂ ਨੂੰ। ਉਦੋਂ ਇਹਨਾਂ ਨੇ ਆਪ ਹੱਕ 'ਚ ਜਾ ਕੇ ਬੈਠੇ ਅੰਮ੍ਰਿਤਸਰ, ਭਾਈ ਦੇ ਹੱਕ ਤੇ ਬੈਠੇ ਕਿ ਭਾਈ ਜੀ ਉਹਨਾਂ ਨੂੰ ਬਾਹਰ ਅਸੀਂ ਕਢਾਉਣਾ। ਤੇ ਅਸੀਂ ਤਿੰਨ ਪੀੜ੍ਹੀਆਂ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਸੀ, ਤੇ ਪਰ ਅਸੀਂ ਸਭ ਕੁਝ ਹੀ ਪਿਛਲਾ ਭੁਲਾ ਕੇ ਅਸੀਂ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਖੜੇ ਹੋ ਗਏ ਹਾਂ।
ਕਾਰਨ ਕੀ ਬਣਿਆ, ਅੰਮ੍ਰਿਤਪਾਲ ਨਾਲ ਕਿਉਂ ਜੁੜੇ ਹੋ? ਅੰਮ੍ਰਿਤਪਾਲ ਦੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗੀਆਂ ਜਿਹਦੇ ਕਰਕੇ ਤੁਸੀਂ ਸੋਚਿਆ ਕਿ ਯਾਰ ਤਿੰਨ ਪੀੜ੍ਹੀਆਂ ਦਾ ਜਿਹੜਾ ਰਿਸ਼ਤਾ ਸੀਗਾ ਉਹਨੂੰ ਛੱਡ ਕੇ ਤੁਸੀਂ ਇੱਕਦਮ ਅੰਮ੍ਰਿਤਪਾਲ ਦੇ ਹੱਕ 'ਚ ਆ ਗਏ?
ਬਾਈ ਜੀ ਹੁਣ ਆਉਂਦਿਆਂ ਪਹਿਲੋਂ ਲੋਕਾਂ ਨੂੰ ਅੰਮ੍ਰਿਤ ਛਕਾਇਆ, ਫਿਰ ਨਸ਼ੇ ਤੋਂ ਵੀ ਹਟਾਇਆ। ਇੱਥੋਂ ਤੱਕ ਅਸੀਂ ਵੀਡੀਓ ਵੇਖਦੇ ਰਹੇ ਭਾਈ ਜੀ ਹੁਣਾਂ ਦੀਆਂ, ਉਹਨਾਂ ਆਪਣੇ ਘਰਾਂ ਦੇ ਵਿੱਚ ਜਿਹੜੇ ਨਸ਼ਾ ਕਰਦੇ ਸੀ ਆਪਣੇ ਘਰਾਂ ਦੇ ਵਿੱਚ ਉਹਨਾਂ ਨੂੰ ਖੜਿਆ ਤੇ ਨਸ਼ਾ ਛਡਾਇਆ।
ਅਕਾਲੀ ਦਲ ਵਾਲਾ ਇਲਜ਼ਾਮ ਲਾ ਰਿਹਾ, ਕਹਿੰਦੇ ਦਿਖਾਓ ਇੱਕ ਵੀ ਬੰਦਾ ਸਾਬਿਤ ਕਰੋ ਕਿੱਥੇ ਨਸ਼ਾ ਛਡਾਇਆ।
ਵੀਰ ਜੀ ਕਰ ਦਿੱਤਾ ਏ, ਭਾਈ ਚੜ੍ਹਤ ਸਿੰਘ ਹੋਣਾਂ ਨੇ, ਇੱਕ ਮੂਸਿਆਂ ਤੋਂ ਮੁੰਡਾ ਸੀ।
ਇਸ ਵਕਤ ਅਸੀਂ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਅੱਜ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਸੀਗਾ। ਤਾਂ ਉਸ ਦੌਰਾਨ ਸਾਨੂੰ ਇੱਕ ਵੀਰ ਮਿਲੇ, ਇੱਕ ਸ਼ਖਸ ਮਿਲੇ ਜਿਹੜੇ ਇਸ ਰੋਡ ਸ਼ੋਅ ਦਾ ਹਿੱਸਾ ਬਣੇ। ਤਾਂ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਤਿੰਨ ਪੀੜ੍ਹੀਆਂ ਤੋਂ ਅਕਾਲੀ ਸੀਗੇ, ਪਰ ਹੁਣ ਅਸੀਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖੜੇ ਹਾਂ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਆ?
ਹਾਂਜੀ, ਮੇਰਾ ਨਾਂ ਜੀ ਗੁਰਜੰਟ ਸਿੰਘ ਝਾਮਕਾ, ਮੈਂ ਸਪੋਰਟਸ ਚੇਅਰਮੈਨ ਤਰਨਤਾਰਨ। ਜੋ ਕਿ ਸਾਨੂੰ ਬੜਾ ਹੀ ਮਨ ਖੁਸ਼ ਹੋਇਆ ਜਦੋਂ ਭਾਈ ਜੀ ਹੁਣਾਂ ਨੂੰ ਟਿਕਟ ਮਿਲੀ ਆ। ਤੇ ਅਸੀਂ ਤਿੰਨ ਪੀੜ੍ਹੀਆਂ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਸੀ, ਤੇ ਪਰ ਅਸੀਂ ਸਭ ਕੁਝ ਹੀ ਪਿਛਲਾ ਭੁਲਾ ਕੇ ਅਸੀਂ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਖੜੇ ਹੋ ਗਏ ਆ। ਅਸੀਂ ਆਪ ਨਹੀਂ ਖੜੇ ਹੋਏ, ਅਸੀਂ ਸਾਰੇ ਰਿਸ਼ਤੇਦਾਰ ਭੈਣ ਭਰਾ ਜੋ ਵੀ ਸਾਡੇ ਪੱਕੇ ਕੱਟੜ ਅਕਾਲੀ ਦਲ ਨਾਲ ਜੁੜੇ ਹੋਏ ਸੀ, ਸਾਰੇ ਅਸੀਂ ਭਾਈ ਅੰਮ੍ਰਿਤਪਾਲ ਨਾਲ ਜੁੜ ਗਏ ਆ। ਇਲਾਕੇ ਦੀ ਸੰਗਤ ਵੀ ਅਸੀਂ ਜਿਹੜੀ ਭਾਈ ਅੰਮ੍ਰਿਤਪਾਲ ਨਾਲ ਜੁੜੀ ਹੋਈ ਆ।
ਇਹ ਕਾਰਨ ਕੀ ਬਣਿਆ, ਅੰਮ੍ਰਿਤਪਾਲ ਨਾਲ ਕਿਉਂ ਜੁੜੇ ਹੋ? ਅੰਮ੍ਰਿਤਪਾਲ ਦੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗੀਆਂ ਜਿਹਦੇ ਕਰਕੇ ਤੁਸੀਂ ਸੋਚਿਆ ਕਿ ਯਾਰ ਤਿੰਨ ਪੀੜ੍ਹੀਆਂ ਦਾ ਜਿਹੜਾ ਰਿਸ਼ਤਾ ਸੀਗਾ ਉਹਨੂੰ ਛੱਡ ਕੇ ਤੁਸੀਂ ਇੱਕਦਮ ਅੰਮ੍ਰਿਤਪਾਲ ਦੇ ਹੱਕ 'ਚ ਆ ਗਏ?
ਅਸੀਂ ਭਾਜੀ ਵੇਖਿਆ ਕਿ ਵੀਰ ਜੀ ਭਾਈ ਅੰਮ੍ਰਿਤਪਾਲ ਜੀ ਨੇ ਜਦੋਂ ਥੋੜਾ ਸਮਾਂ ਤੇ ਵੇਖਣ ਦਾ ਦਿੱਤਾ ਹੈ ਸਰਕਾਰ ਨੇ ਭਾਈ ਜੀ ਉਹਨਾਂ ਨੂੰ, ਬਾਅਦ ਚ ਫੜ ਲਿਆ ਉਹਨਾਂ ਨੇ। ਭਾਈ ਜੀ ਹੁਣ ਆਉਂਦਿਆਂ ਪਹਿਲੋਂ ਲੋਕਾਂ ਨੂੰ ਅੰਮ੍ਰਿਤ ਛਕਾਇਆ, ਫਿਰ ਨਸ਼ੇ ਤੋਂ ਵੀ ਹਟਾਇਆ। ਇੱਥੋਂ ਤੱਕ ਅਸੀਂ ਵੀਡੀਓ ਵੇਖਦੇ ਰਹੇ ਭਾਈ ਜੀ ਉਹਨਾਂ ਦੀਆਂ, ਉਹਨਾਂ ਆਪਣੇ ਘਰਾਂ ਦੇ ਵਿੱਚ ਜਿਹੜੇ ਨਸ਼ਾ ਕਰਦੇ ਸੀ ਆਪਣੇ ਘਰਾਂ ਦੇ ਵਿੱਚ ਉਹਨਾਂ ਨੂੰ ਖੜਿਆ ਤੇ ਨਸ਼ਾ ਛਡਾਇਆ। ਤੇ ਭਾਈ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਰ ਅਕਾਲੀ ਦਲ ਵਾਲਾ ਇਲਜ਼ਾਮ ਲਾ ਰਿਹਾ, ਕਹਿੰਦੇ ਦਿਖਾਓ ਇੱਕ ਵੀ ਬੰਦਾ ਸਾਬਿਤ ਕਰੋ ਕਿੱਥੇ ਨਸ਼ਾ ਛਡਾਇਆ।
ਵੀਰ ਜੀ ਕਰ ਦਿੱਤਾ ਏ, ਭਾਈ ਚੜ੍ਹਤ ਸਿੰਘ ਹੋਣਾ ਨੇ, ਇੱਕ ਮੂਸਿਆਂ ਤੋਂ ਮੁੰਡਾ ਸੀ, ਇੱਕ ਹੋਰ ਸੀ। ਤੁਸੀਂ ਆ ਵੀਡੀਓ ਕੱਢ ਕੇ ਵੇਖ ਲਓ ਚੜ੍ਹਤ ਸਿੰਘ ਦੀ ਫੇਸਬੁੱਕ ਤੇ।
ਉਹ ਤਾਂ ਇਹ ਵੀ ਕਹਿੰਦੇ ਆਰਐਸਐਸ ਦਾ ਬੰਦਾ ਗਾ।
ਨਹੀਂ ਜੀ ਨਹੀਂ, ਕੋਈ RSS ਨਹੀਂ, ਇਹ ਸਾਰੇ ਦੇ ਉੱਤੇ ਰਲੇ ਹੋਏ ਆ। ਇਹ ਦੱਸਣ ਇਹ ਸਾਬਤ ਹੋ ਹੀ ਜਾਣਾ ਹੈ ਵੀਰ ਜੀ। ਵੇਖੋ, ਪਿਛਲੇ ਸਾਲ ਝਾੜੂ ਵਾਲਿਆਂ ਨੂੰ ਪਾਈਆਂ ਲੋਕਾਂ ਵੋਟਾਂ ਹੈ, ਉਹਨਾਂ ਨੂੰ ਲੋਕਾਂ ਨੇ ਐਰਕੀ ਨਕਾਰਤਾ, ਵੇਖ ਲਿਆ ਰਿਜ਼ਲਟ ਹੋ ਗਿਆ। ਜੇ ਇਹਨਾਂ ਦਾ ਹੋਊਗਾ ਤੇ ਇਹਨਾਂ ਨੂੰ ਗਾੜੀ ਨਕਾਰ ਦੇਣਗੇ, ਪਰ ਇਹੋ ਜਿਹੀ ਸੋਚ ਨਹੀਂ ਅਸੀਂ ਸੋਚ ਰੱਖਣੀ ਮਨ 'ਚ। ਇਹ ਭਾਈ ਜੀ ਹੋਣੀ ਬਹੁਤ ਵਧੀਆ ਬੰਦੇ ਆ, ਕੋਈ RSS ਦੇ ਬੰਦੇ ਨਹੀਂ ਆ। ਇਹ ਗੁਰੂ ਸਿੱਖੀ ਨਾਲ ਜੋੜਨ ਦਾ ਆ, ਨਸ਼ਿਆਂ ਤੋਂ ਲੋਕਾਂ ਨੂੰ ਰਹਿਤ ਕਰਾਇਆ ਵਾ ਭਾਈ ਜੀ ਹੋਣਾ ਨੇ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਭਾਈ ਜੀ ਹੁਣਾਂ ਦਾ ਕਿ ਸਾਨੂੰ ਵੀ ਇਸ ਕੰਮ 'ਚ ਲਾਇਆ ਵਾ। ਸੰਗਤਾਂ ਹੀ ਤਾਂ ਸੇਵਾ ਕਰਨ ਦੇ ਆ, ਸੇਵਾ ਕਰਦੇ ਰਵਾਂਗੇ ਭਾਈ ਅੰਮ੍ਰਿਤਪਾਲ ਦੇ ਹੱਕ 'ਚ। ਉਹਨਾਂ ਦੇ ਪਿਤਾ ਜੀ ਅੱਜ ਆਏ ਤਰਨਤਾਰਨ ਸਾਡੇ ਜ਼ਿਲ੍ਹੇ ਦੇ ਵਿੱਚ ਆਏ।
ਪਰ ਵਿਰਸਾ ਸਿੰਘ ਵਲਟੋਹਾ ਤਾਂ ਕਤੀੜ ਦੱਸ ਰਹੇ ਆ, ਉਹਨਾਂ ਦਾ ਬਿਆਨ ਆਇਆ, ਕਹਿੰਦੇ ਜਿਹੜੀ ਅੰਮ੍ਰਿਤਪਾਲ ਦੇ ਨਾਲ ਤੁਰੀ ਫਿਰਦੀ ਇਹਨਾਂ ਦੇ ਨਾਲ, ਕਹਿੰਦੇ ਉਹ ਤਾਂ ਕਤੀੜ ਆ ਸਾਰੀ।
ਵੇਖੋ, ਨਹੀਂ ਨਹੀਂ, ਵਿਰਸਾ ਸਿੰਘ ਜੀ ਹੁਣੀ ਦੱਸ ਰਹੇ ਆ, ਮੈਂ ਸਮਝਦਾ ਗੱਲ ਕਤੀੜ ਦੱਸ ਰਹੇ ਆ, ਕਤੀੜ। ਤੇ ਪਹਿਲੋਂ ਜਦੋਂ ਉਹਨਾਂ ਦੇ ਪਿਤਾ ਦੇ ਉਹਦੇ ਮਾਤਾ ਦੇ ਹੱਕ 'ਚ ਜਾ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਵਿਰਸਾ ਜੀ ਹੁਣੀ ਬੈਠੇ ਸੀ, ਉਦੋਂ ਨਾ ਕਤੀੜ ਸੀ ਉਹਨਾਂ ਨੂੰ, ਉਦੋਂ ਕੀ ਸੀ? ਉਦੋਂ ਇਹਨਾਂ ਨੇ ਆਪ ਹੱਕ 'ਚ ਜਾ ਕੇ ਬੈਠੇ ਅੰਮ੍ਰਿਤਸਰ ਭਾਈ ਦੇ ਹੱਕ ਤੇ ਬੈਠੇ ਕਿ ਭਾਈ ਜੀ ਉਹਨਾਂ ਨੂੰ ਬਾਹਰ ਅਸੀਂ ਕਢਾਉਣਾ। ਕੋਈ ਕਤੀੜ ਨਹੀਂ ਜੀ, ਇਹ ਗੁਰੂ ਦੀ ਸਿੱਖ ਆ। ਵੇਖ ਲਈਏ ਤੁਸੀਂ ਲਾਡਲੀ ਫੌਜ। ਮੈਂ ਨਾ ਕਿ ਅਸੀਂ ਇੱਥੇ ਆਉਂਦੇ ਰਹੇ ਆ ਰੈਲੀਆਂ ਵਿੱਚ, ਸਾਡੇ ਬੋਝ ਦੇ ਵਿੱਚ ਮੋਬਾਈਲ ਨਹੀਂ ਰਹਿੰਦਾ ਰਿਹਾ, ਚੋਰੀ ਹੋ ਜਾਂਦਾ ਸੀ, ਪਰਸ ਹੋ ਜਾਂਦਾ ਸੀ। ਇਹ ਗੁਰਸਿੱਖਾਂ ਦੀ ਰੈਲੀ 'ਚ ਆਏ ਆ, ਸਾਡੇ ਪਰਸ ਵੀ ਸਾਡੇ ਕੋਲ ਆ, ਸਾਡੇ ਮੋਬਾਈਲ ਵੀ ਸਾਡੇ ਕੋਲ ਆ, ਕੋਈ ਇੱਥੇ ਚੋਰੀ ਨਹੀਂ ਹੋਈ, ਕੋਈ ਲੁਟੇਰੇ ਨਹੀਂ ਆ, ਕੋਈ ਇਹ ਕਤੀੜ ਨਹੀਂ ਆ, ਇਹ ਗੁਰੂ ਦੇ ਸਿੱਖ ਆ ਸਾਰੇ ਇੱਥੇ।
ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਪਰਿਵਾਰ ਸੀਗਾ ਜਿਹੜਾ ਤਿੰਨ ਪੀੜ੍ਹੀਆਂ ਤੋਂ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਸੀ, ਪਰ ਇਸ ਵਾਰ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪੂਰਾ ਪਰਿਵਾਰ ਡਟ ਕੇ ਖੜ ਚੁੱਕਿਆ। ਤਾਂ ਇੱਥੋਂ ਅੰਦਾਜ਼ੇ ਲਗਾਏ ਜਾ ਸਕਦੇ ਆ ਕਿ 4 ਜੂਨ ਨੂੰ ਜਦੋਂ ਨਤੀਜੇ ਆਉਣਗੇ ਤਾਂ ਉਸ ਵਕਤ ਇੱਕ ਵੱਡਾ ਇਤਿਹਾਸ ਖਡੂਰ ਸਾਹਿਬ ਹਲਕਾ ਤਰਨਤਾਰਨ ਦੇ ਲੋਕ ਸਿਰਜ ਦੇਣਗੇ। ਕੈਮਰਾ ਪਰਸਨ ਗੁਰਜਿੰਦਰ ਸਿੰਘ ਦੇ ਨਾਲ ਮੈਨੂੰ ਰਾਜਦੀਪ ਸਿੰਘ ਭੁੱਲਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ SMTV। ਧੰਨਵਾਦ।